ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਗੁਰੂ ਸਾਹਿਬ ਸਭ ਦੀ ਸੁਣਦੇ ਨੇ, ਬਸ ਕੋਈ ਰੋਣ ਵਾਲਾ ਹੋਣਾ ਚਾਹੀਦਾ ਹੈ। ਹਾਂਜੀ ਬਿਲਕੁਲ, ਇਹ ਗੱਲ ਬਿਲਕੁਲ ਸੱਚ ਹੈ। ਇਹ ਕਲਾ ਗੁਰੂ ਸਾਹਿਬ ਦੀ ਕਦੋਂ ਵਰਤਦੀ ਹੈ, ਕਦੋਂ ਇਦਾਂ ਦਾ ਮਾਹੌਲ ਬਣਦਾ ਹੈ, ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਸ਼ੇਅਰ ਕਰੂੰਗੀ ਆਪਦੀ ਹੱਡ ਬੀਤੀ, ਮੇਰਾ ਖੁਦ ਦਾ ਪਰਸਨਲ ਐਕਸਪੀਰੀਅੰਸ ਵੀ, ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਇਹ ਜਿਹੇ ਬਹੁਤ ਸਾਰੇ ਰਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਦਿਖਾਏ ਨੇ ਜਿਹਦੇ ਰਾਹੀਂ ਆਪਾਂ ਗੁਰੂ ਸਾਹਿਬ ਨੂੰ ਬਹੁਤ ਨੇੜੇ ਮਹਿਸੂਸ ਕਰ ਸਕਦੇ ਹਾਂ ਤੇ ਗੁਰੂ ਸਾਹਿਬ ਸਾਡੀ ਬਹੁਤ ਛੇਤੀ ਸੁਣਦੇ ਨੇ। ਠੀਕ ਹੈ ਜੀ, ਉਹਨਾਂ ਵਿੱਚੋਂ ਇੱਕ ਰਸਤਾ ਇਹ ਹੈ ਜਿਹੜਾ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਐਵੇਂ ਹੀ ਬੇਫਾਲਤੂ ਰੋਣਾ ਸ਼ੁਰੂ ਕਰ ਦਈਏ। ਤੇ ਇਹ ਕਦੋਂ ਇਦਾਂ ਦਾ ਮਾਹੌਲ ਬਣਦਾ ਉਹ ਸਾਰਾ ਮੈਂ ਤੁਹਾਡੇ ਨਾਲ ਚੰਗੀ ਤਰ੍ਹਾਂ ਸ਼ੇਅਰ ਕਰੂੰਗੀ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਸੱਚੀ ਘਟਨਾ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਸ ਤੋਂ ਬਾਅਦ ਮੈਂ ਆਪਦੀ ਹੱਡਬੀਤੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰਨ ਦਾ ਕਾਰਨ ਵੀ ਤਾਂ ਕਿ ਆਪਾਂ ਇਸ ਚੀਜ਼ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝ ਸਕੀਏ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਸ਼ਾਇਦ ਹੋ ਸਕਦਾ ਜੀ ਤੁਸੀਂ ਪਹਿਲਾਂ ਇਸ ਬਾਰੇ ਸੁਣਿਆ ਹੋਵੇ। ਲੁਧਿਆਣੇ ਇਲਾਕੇ ਦੀ ਇਹ ਘਟਨਾ ਹੈ। ਇੱਕ ਪਰਿਵਾਰ ਸੀ ਤੇ ਉਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ ਤੇ ਬੇਟੀ। ਠੀਕ ਹੈ ਜੀ, ਦੋਨੋਂ ਹੀ ਵਿਆਹੁਣ ਦੇ ਲਾਇਕ ਸੀਗੇ ਤੇ ਉਹਨਾਂ ਜਿਹੜਾ ਪਿਤਾ ਸੀ ਬੱਚਿਆਂ ਦਾ, ਉਹਨੇ ਆਪਣੇ ਬੇਟੇ ਨੂੰ ਬਾਹਰ ਭੇਜਿਆ। ਉਹਨੇ ਵੀਹ ਲੱਖ ਰੁਪਇਆ ਕਰਜ਼ਾ ਚੱਕ ਕੇ ਆਪਣੇ ਬੇਟੇ ਨੂੰ ਬਾਹਰ ਭੇਜਿਆ, ਇਸ ਉਮੀਦ ਦੇ ਨਾਲ ਕਿ ਉਹ ਬਾਹਰ ਜਾਏਗਾ, ਚੰਗੀ ਕਮਾਈ ਕਰੇਗਾ ਤੇ ਨਾਲ ਹੀ ਇਹਦਾ ਵੀ ਵਿਆਹ ਹੋਏਗਾ, ਨਾਲ ਹੀ ਇਸਦੀ ਭੈਣ ਦਾ ਵਿਆਹ ਵੀ ਇੱਕ ਚੰਗੇ ਪਰਿਵਾਰ ਦੇ ਵਿੱਚ ਹੋ ਜਾਵੇਗਾ। ਵੈਸੇ ਤਾਂ ਉਹਨਾਂ ਕੋਲ ਛੇ ਕਿੱਲੇ ਜ਼ਮੀਨ ਵੀ ਸੀ, ਪਰ ਜੀ ਆਪਾਂ ਨੂੰ ਪਤਾ ਹੀ ਹੈ ਜ਼ਮੀਨ ਦੇ ਵਿੱਚ ਕਈ ਵਾਰੀ ਆਪਾਂ ਨੂੰ ਕੁਝ ਵੀ ਨਹੀਂ ਬਚਦਾ, ਕਈ ਵਾਰੀ ਆਪਾਂ ਨੂੰ ਕਾਫੀ ਕੁਝ ਬਚ ਵੀ ਜਾਂਦਾ। ਪਰ ਇਹ ਸਭ ਖੇਡ ਆ ਉਸ ਗੁਰੂ ਸਾਹਿਬ ਦੇ ਹੱਥ, ਉਸ ਪਰਮਾਤਮਾ ਦੇ ਹੱਥ। ਜਦੋਂ ਗੁਰੂ ਸਾਹਿਬ ਨੇ ਆਪਾਂ ਨੂੰ ਆਪਣੇ ਚਰਨੀ ਲਾਉਣਾ ਹੁੰਦਾ ਨਾ, ਉਦੋਂ ਆਪਣੇ ਤੇ ਦੁੱਖਾਂ ਦਾ ਪਹਾੜ ਜ਼ਰੂਰ ਟੁੱਟਦਾ। ਇਹੀ ਦੁੱਖਾਂ ਦਾ ਪਹਾੜ ਉਸ ਪਰਿਵਾਰ ਤੇ ਟੁੱਟਿਆ। ਉਹਨਾਂ ਦਾ ਬੱਚਾ ਬਾਹਰ ਤਾਂ ਗਿਆ, ਪਰ ਬਾਹਰ ਜਾ ਕੇ ਕੁਝ ਕਰ ਨਾ ਪਾਇਆ, ਉਲਟਾ ਉਸਨੂੰ ਪ੍ਰੋਬਲਮ ਸ਼ੁਰੂ ਹੋ ਗਈ। ਆਪਾਂ ਬਹੁਤ ਸਾਰੇ ਇਦਾਂ ਦੇ ਪਰਿਵਾਰ ਦੇਖਦੇ ਹਾਂ, ਬਹੁਤ ਸਾਰੇ ਇਦਾਂ ਦੇ ਬੱਚੇ ਵੀ ਦੇਖਦੇ ਹਾਂ ਜਿਹੜੇ ਬਹੁਤ ਉਮੀਦਾਂ ਲੈ ਕੇ, ਇੱਕ ਸੁਪਨੇ ਲੈ ਕੇ ਬਾਹਰ ਦੇ ਮੁਲਕ ਜਾਂਦੇ ਤਾਂ ਹੈ, ਕਈ ਤਾਂ ਉੱਥੇ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਆ, ਸੈੱਟ ਵੀ ਹੋ ਜਾਂਦੇ ਆ, ਪਰ ਕੁਛ ਜਿਹੜੇ ਹੁੰਦੇ ਨੇ ਉੱਥੋਂ ਵਾਪਸ ਮੁੜਨ ਤੇ ਮਜਬੂਰ ਹੋ ਜਾਂਦੇ ਆ। ਸੋ ਉਹਨਾਂ ਵਿੱਚੋਂ ਇੱਕ ਸੀ ਉਹਨਾਂ ਦਾ ਬੇਟਾ, ਤੇ ਉਹਨੂੰ ਪ੍ਰੋਬਲਮ ਆਈ, ਉਹਨੇ ਵਾਪਸ ਆਉਣਾ ਸੀ। ਪਿਤਾ ਕੋਲੇ ਹੁਣ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਕਿ ਉਹ ਉਹਨੂੰ ਹੋਰ ਵਾਪਸ ਮੰਗਵਾ ਸਕਣ। ਤਾਂ ਉਹਨਾਂ ਨੇ ਕੀ ਕੀਤਾ, ਦੋ ਲੱਖ ਰੁਪਏ ਦਾ ਕਰਜ਼ਾ ਹੋਰ ਚੁੱਕ ਲਿਆ। ਵੀਹ ਲੱਖ ਰੁਪਏ ਦਾ ਕਰਜ਼ਾ ਉਹਨਾਂ ਨੇ ਪਹਿਲਾਂ ਚੁੱਕਿਆ, ਦੋ ਲੱਖ ਰੁਪਏ ਦਾ ਕਰਜ਼ਾ ਹੋਰ ਚੱਕਿਆ ਤਾਂ ਕਿ ਉਹ ਆਪਣੇ ਬੇਟੇ ਨੂੰ ਵਾਪਸ ਮੰਗਵਾ ਸਕਣ। ਦੇਖੋ ਤੁਸੀਂ ਪਰਮਾਤਮਾ ਦੀ ਖੇਡ ਵੀ ਬਾਈ ਲੱਖ ਰੁਪਏ ਦਾ ਉਹਨਾਂ ਦੇ ਸਿਰ ਤੇ ਕਰਜ਼ਾ ਵੀ ਹੋ ਗਿਆ ਤੇ ਬੇਟੇ ਦਾ ਵੀ ਕੁਝ ਬਣ ਨਹੀਂ ਪਾਇਆ, ਉਹ ਵੀ ਵਾਪਸ ਆ ਕੇ ਘਰ ਬੈਠ ਗਿਆ। ਉਧਰੋਂ ਬੇਟੀ ਦੇ ਵੀ ਵਿਆਹੁਣ ਦਾ ਫਿਕਰ, ਕਿਉਂਕਿ ਬੇਟਾ ਤਾਂ ਚਲੋ ਆਪਾਂ ਗਰੀਬ ਘਰ ਵਿਆਹ ਲਾਂਗੇ ਜੀ, ਚੁੰਨੀ ਚੜਾਵਾ ਕਰ ਲਾਂਗੇ, ਲੇਕਿਨ ਬੇਟੀ ਆਪਾਂ ਕਿਸੇ ਦੇ ਘਰ ਤੋਰਨੀ ਆ ਵਿਆਹ ਕੇ, ਤਾਂ ਉਦੋਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਤੇ ਕਰਨੀਆਂ ਪੈਂਦੀਆਂ, ਕਿਉਂਕਿ ਇਹੀ ਸਾਡੇ ਸਮਾਜ ਦੀ ਰੀਤ ਹੈ। ਸੋ ਪਿਤਾ ਨੂੰ ਬੜਾ ਫਿਕਰ ਰਹਿਣ ਲੱਗਿਆ ਵੀ ਮੈਂ ਕੀ ਕਰਾਂਗਾ, ਤੇ ਫਸਲ ਦੇ ਵਿੱਚੋਂ ਵੀ ਕੋਈ ਇੰਨਾ ਖਾਸ ਬਚਦਾ ਨਹੀਂ ਕਿ ਮੈਂ ਕਿਸੇ ਦਾ ਕਰਜ਼ਾ ਉਤਾਰ ਸਕਾਂ, ਕਿਉਂਕਿ ਬੱਚਿਆਂ ਦੇ ਵੀ ਵਿਆਹੁਣ ਦੀ ਜ਼ਿੰਮੇਵਾਰੀ ਸਿਰ ਤੇ ਆ ਚੁੱਕੀ ਸੀ। ਸੋ ਇਸ ਦਿਨ ਇੱਕ ਦਿਨ ਇਸੇ ਤਰ੍ਹਾਂ ਸੋਚਦੇ ਸੋਚਦੇ ਉਸ ਪਿਤਾ ਨੇ ਸੋਚਿਆ ਵੀ ਮੈਂ ਆਪਣੇ ਆਪ ਨੂੰ ਖਤਮ ਹੀ ਕਰ ਲਵਾਂਗਾ ਤਾਂ ਕਿ ਘੱਟੋ ਘੱਟ ਮੇਰੇ ਪਰਿਵਾਰ ਦੇ ਸਿਰ ਤੋਂ ਜਿਹੜਾ ਬਾਈ ਲੱਖ ਰੁਪਏ ਦੇ ਕਰਜ਼ੇ ਦੀ ਤਲਵਾਰ ਹੈ ਉਹ ਤਾਂ ਹਟ ਜੂਗੀ। ਤਾਂ ਉਹਨੇ ਸੋਚਿਆ, ਕਹਿੰਦੇ ਹੁੰਦੇ ਨਾ ਜਦੋਂ ਮੁਸ਼ਕਿਲ ਦਾ ਟਾਈਮ ਆਉਂਦਾ, ਜਦੋਂ ਆਪਾਂ ਅੰਦਰੋਂ ਵਿਰਾਗ ਉੱਠਦਾ, ਜਦੋਂ ਆਪਾਂ ਸੱਚੇ ਮਨ ਤੋਂ ਪਰਮਾਤਮਾ ਨੂੰ ਧਿਆਉਂਦੇ ਆ, ਤਾਂ ਫਿਰ ਗੁਰੂ ਸਾਹਿਬ ਕਿਸੇ ਨਾ ਕਿਸੇ ਰਸਤੇ ਸਾਡੀ ਮਦਦ ਜ਼ਰੂਰ ਕਰਦੇ ਆ। ਸੋ ਉਸੇ ਤਰੀਕੇ ਨਾਲ ਉਹ ਜਿਹੜਾ ਪਿਤਾ ਸੀ ਉਹਦੇ ਦਿਮਾਗ ਵਿੱਚ ਇੱਕ ਖਿਆਲ ਆਇਆ ਵੀ ਕਿਉਂ ਨਾ ਪਹਿਲਾਂ ਮੈਂ darbar sahib ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਵਾਂ ਤੇ ਉਸ ਤੋਂ ਬਾਅਦ ਆ ਕੇ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗਾ। ਸੋ ਇਹੀ ਸੋਚ ਕੇ ਉਹ ਪਿਤਾ darbar sahib ਗਿਆ। ਜਦੋਂ ਉਹ ਪਰਿਕਰਮਾ ਦੇ ਵਿੱਚ ਖੜਾ ਸੀਗਾ ਉਸ ਟਾਈਮ, ਕਿਉਂਕਿ darbar sahib ਦੇ ਅੰਦਰ ਤਾਂ ਆਪਾਂ ਨੂੰ ਪਤਾ ਬਹੁਤ ਸਾਰੀ ਭੀੜ ਹੁੰਦੀ ਆ, ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸਭ ਨੇ ਦਰਸ਼ਨ ਕਰਨੇ ਹੁੰਦੇ ਆ, ਆਪਾਂ ਜ਼ਿਆਦਾ ਟਾਈਮ ਉੱਥੇ ਖੜੇ ਨਹੀਂ ਹੋ ਸਕਦੇ। ਸੋ ਪਿਤਾ ਪਰਿਕਰਮਾ ਦੇ ਵਿੱਚ ਖੜੇ ਹੋ ਕੇ ਹੱਥ ਜੋੜ ਕੇ ਗੁਰੂ ਸਾਹਿਬ ਵੱਲ ਤੱਕ ਰਹੇ ਸੀ, darbar sahib ਵੱਲ ਤੱਕ ਰਿਹਾ ਸੀ ਤੇ ਨਾਲ ਹੀ ਸੋਚ ਰਿਹਾ ਸੀ ਤੇ ਆਪਦੇ ਮਨ ਵਿੱਚ, ਕਿਉਂਕਿ ਸੰਗਤ ਸੀ ਆਸੇ-ਪਾਸੇ ਪਰਿਕਰਮਾ ਕਰ ਰਹੇ ਸੀ, ਅੱਖਾਂ ਵਿੱਚ ਹੰਝੂ ਸੀ, ਰੋ ਰਿਹਾ ਸੀ, ਅੰਦਰੋਂ ਇੱਕ ਤੜਫ ਸੀ, ਇੱਕ ਵਿਰਾਗ ਉੱਠਿਆ ਹੋਇਆ ਸੀ ਵੀ ਹੱਥ ਜੋੜ ਕੇ ਬੇਨਤੀ ਕੀਤੀ, ਅਰਦਾਸ ਕੀਤੀ ਵੀ ਗੁਰੂ ਸਾਹਿਬ ਜੀ ਮੇਰੇ ਬੱਚਿਆਂ ਦਾ ਖਿਆਲ ਹੁਣ ਤੁਸੀਂ ਰੱਖਣਾ ਹੈ ਤੇ ਮੈਂ ਆਪਣੇ ਆਪ ਨੂੰ ਹੁਣ ਖਤਮ ਕਰੂੰਗਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਮੇਰੇ ਸਿਰ ਤੇ ਕਰਜ਼ਾ ਚੜ੍ਹ ਗਿਆ ਤੇ ਮੇਰੇ ਬੱਚਿਆਂ ਦਾ ਵਿਆਹ ਦਾ ਜਿਹੜਾ ਟਾਈਮ ਹੈ ਉਹ ਵੀ ਸਿਰ ਤੇ ਆ ਚੁੱਕਿਆ, ਮੇਰੇ ਕੋਲੇ ਨਾ ਇੰਨੀ ਆਮਦਨ ਹੈ ਕਿ ਮੈਂ ਆਪਣਾ ਕਰਜ਼ਾ ਉਤਾਰ ਸਕਾਂ ਤੇ ਆਪਣੇ ਬੱਚਿਆਂ ਦਾ ਵਿਆਹ ਕਰ ਸਕਾਂ।
ਕਹਿੰਦੇ ਵੀ ਤੂੰ ਤੁਸੀਂ ਗੁਰੂ ਸਾਹਿਬ ਕਿਰਪਾ ਕਰਿਓ ਤੇ ਵੀ ਮੇਰੇ ਤੇ ਮਿਹਰ ਕਰਿਓ, ਮੇਰੇ ਬੱਚਿਆਂ ਦਾ ਜਿਹੜਾ ਧਿਆਨ ਆ ਉਹ ਤੁਸੀਂ ਰੱਖਿਓ। ਸੋ ਇਹ ਸੋਚ ਕੇ ਜਿਹੜਾ ਉਹ ਪਿਤਾ ਉੱਥੇ ਅਰਦਾਸ ਕਰਦਾ ਰਿਹਾ ਰੋਂਦੇ ਰੋਂਦੇ, ਦਸ ਤੋਂ ਪੰਦਰਾਂ ਮਿੰਟ ਉਹ ਖੜਾ ਰਿਹਾ, ਆਪਣੇ ਜਿਹੜੇ ਅੱਖਾਂ ਦੇ ਹੰਝੂ ਸੀ ਉਹਦੇ ਵਗ ਰਹੇ ਸੀ। ਉਸ ਤੋਂ ਬਾਅਦ ਉਸਨੇ ਉਹ ਹੰਝੂ ਪੂੰਝੇ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਘਰ ਲਈ ਵਾਪਸ ਤੁਰ ਪਿਆ, ਇਹ ਸੋਚ ਕੇ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਹੈ, ਮੈਨੂੰ ਪੂਰਾ ਯਕੀਨ ਹੈ ਗੁਰੂ ਸਾਹਿਬ ਮੇਰੇ ਬੱਚਿਆਂ ਦਾ ਖਿਆਲ ਜ਼ਰੂਰ ਰੱਖਣਗੇ ਤੇ ਮੈਂ ਜਾ ਕੇ ਹੁਣ ਘਰ ਜੋ ਆਪਣਾ ਸੋਚਿਆ ਸੀ ਉਹ ਕਰੂੰਗਾ। ਉਹ ਵਾਪਸ ਜਦੋਂ ਬੱਸ ਦੇ ਵਿੱਚ ਚੜ੍ਹਦਾ ਤਾਂ ਉਸ ਟਾਈਮ ਉਹਨੂੰ ਇੱਕ ਬੰਦਾ ਆ ਕੇ ਮਿਲਦਾ, ਨੌਜਵਾਨ, ਤੇ ਉਹ ਜਿਹੜੀ ਲਾਟਰੀ ਦੀਆਂ ਟਿਕਟਾਂ ਨਹੀਂ ਹੁੰਦੀਆਂ ਉਹ ਵੇਚ ਰਿਹਾ ਸੀ। ਤੇ ਉਹਨਾਂ ਨੂੰ ਆ ਕੇ ਕਹਿੰਦਾ, ਪਿਤਾ ਨੂੰ ਕਹਿੰਦਾ ਵੀ ਆਹ ਲੈ ਆਓ ਲਓ ਜੀ, ਤੁਸੀਂ ਟਿਕਟ ਲਓ ਇੱਕ ਲਾਟਰੀ ਦੀ ਤੇ ਵੀ ਇੱਕ ਕਰੋੜ ਦੀ ਜਿਹੜੀ ਲਾਟਰੀ ਆ ਇਹ ਨਿਕਲੂਗੀ। ਤਾਂ ਉਹਨੇ ਇਹ ਸੋਚਿਆ ਵੀ ਕਿੱਦਾਂ ਲੋਟਰੀਆਂ ਨਾਲ ਕਿੱਦਾਂ ਕੋਈ ਕਿਸਮਤ ਪਲਟਦੀ ਹੈ। ਤਾਂ ਉਹਨੇ ਜਵਾਬ ਦਿੱਤਾ, ਕਹਿੰਦਾ ਕਿ ਨਹੀਂ, ਮੈਨੂੰ ਲਾਟਰੀ ਨਹੀਂ ਚਾਹੀਦੀ। ਤੇ ਉਹਨੇ ਧੱਕੇ ਨਾਲ ਉਸ ਨੌਜਵਾਨ ਨੇ ਜਿਹੜੀ ਉਹ ਟਿਕਟ ਸੀ ਲੋਟਰੀ ਦੀ, ਬੱਸ ਚੱਲਣ ਚੱਲਣ ਲੱਗ ਪਈ ਸੀ, ਬੱਸ ਹੌਲੀ ਹੌਲੀ ਤੁਰ ਪਈ ਸੀ, ਉਹਨੇ ਉਤਰਨਾ ਵੀ ਸੀ, ਉਹਨੇ ਫਟਾਫਟ ਉਹ ਟਿਕਟ ਜਿਹੜੀ ਸੀ ਉਹਦੀ ਜੇਬ ਵਿੱਚ ਪਾ ਦਿੱਤੀ ਤੇ ਪਾ ਕੇ ਕਿਹਾ, ਲੈ ਬਾਬਾ, ਜੇ ਨਿਕਲ ਆਈ ਤਾਂ ਪੈਸੇ ਦੇ ਜੀਂ, ਨਹੀਂ ਰਹਿਣ ਦੀਂ। ਇਹ ਕਹਿ ਕੇ ਉਹ ਫਟਾਫਟ ਉਤਰ ਗਿਆ। ਤਾਂ ਉਹ ਹੈਰਾਨ ਵੀ ਇਹ ਧੱਕੇ ਨਾਲ ਮੇਰੀ ਜੇਬ ਦੇ ਵਿੱਚ ਜਿਹੜੀ ਲਾਟਰੀ ਦੀ ਟਿਕਟ ਕਿਉਂ ਪਾ ਗਿਆ। ਚਲੋ ਉਹਨੇ ਇੰਨਾ ਧਿਆਨ ਨਾ ਦਿੱਤਾ, ਉਹ ਘਰ ਵਾਪਸ ਆ ਗਿਆ। ਘਰ ਵਾਪਸ ਆਇਆ ਤੇ ਉਹਨੇ ਉਹ ਲਾਟਰੀ ਜਿਹੜੀ ਟਿਕਟ ਸੀ ਉਹ ਕੱਢੀ, ਕੱਢ ਕੇ ਉਹਨੇ ਅਲਮਾਰੀ ਦੇ ਵਿੱਚ ਰੱਖ ਦਿੱਤੀ, ਵੈਸੇ ਹੀ ਵੀ ਚਲੋ ਪਈ ਹੈ। ਪਰ ਉਹਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਇਹ ਗੁਰੂ ਸਾਹਿਬ ਦੀ ਇੱਕ ਖੇਡ ਵਰਤ ਰਹੀ ਸੀ। ਤਾਂ ਇਸੇ ਦੌਰਾਨ ਕੁਛ ਕੁ ਦਿਨਾਂ ਬਾਅਦ ਉਹਨੂੰ ਪਤਾ ਚੱਲਿਆ ਵੀ ਇਹ ਲਾਟਰੀਆਂ ਨਿਕਲੀਆਂ ਨੇ। ਉਹਨੇ ਸੋਚਿਆ ਵੀ ਚਲੋ ਵੀ ਮੈਂ ਜਿਹੜੀ ਇਹ ਲਾਟਰੀ ਆ ਤੇ ਵੀ ਕੱਢ ਕੇ ਦੇਖਾਂ ਤਾਂ ਸਹੀ। ਜਦੋਂ ਉਹਨੇ ਉਹ ਨੰਬਰ ਦੇਖਿਆ ਤਾਂ ਉਹਦਾ ਉਹ ਨੰਬਰ ਲੱਗ ਗਿਆ, ਉਹਦੀ ਉਹ ਲਾਟਰੀ ਨਿਕਲ ਆਈ ਇੱਕ ਕਰੋੜ ਦੀ। ਉਹਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਜਦੋਂ ਖੁਸ਼ੀ ਦਾ ਟਿਕਾਣਾ ਨਾ ਰਿਹਾ, ਉਹਨੇ ਸੋਚਿਆ ਵੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਗਿਆ ਸੀ, ਫਿਰ ਉਹਨੂੰ ਕਿਤੇ ਨਾ ਕਿਤੇ ਇਹ ਸ਼ੱਕ ਹੋਣ ਲੱਗ ਗਿਆ ਵੀ ਕਿਤੇ ਪਰਮਾਤਮਾ ਹੀ ਤਾਂ ਨਹੀਂ, ਕਿਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤਾਂ ਨਹੀਂ ਸੀਗੇ ਜਿਹੜੀ ਮੇਰੀ ਮਦਦ ਕਰਨ ਆਏ ਸੀ। ਉਹਨੇ ਕੀ ਕੀਤਾ, ਉਹ ਟਿਕਟ ਦੇ ਜਿਹੜੀ ਲਾਟਰੀ ਸੀ ਉਹਦੇ ਪੈਸੇ ਲੈਣ ਤੋਂ ਪਹਿਲਾਂ ਉਹਨੇ ਸੋਚਿਆ ਵੀ ਪਹਿਲਾਂ ਮੈਂ ਉੱਥੇ ਜਾਵਾਂ। ਉਹ ਫਟਾਫਟ ਉਹਨੇ ਅਗਲੇ ਦਿਨ ਹੀ ਆਪਣਾ ਦੁਬਾਰਾ ਦਾ ਸੋਚਿਆ ਵੀ ਮੈਂ ਜਾਵਾਂ darbar sahib. ਜਿਸ ਜਗ੍ਹਾ ਤੇ ਉਹ ਬੱਸ ਖੜ੍ਹੀ ਸੀ ਉਸੇ ਜਗ੍ਹਾ ਤੇ ਪਹੁੰਚਿਆ। ਉੱਥੇ ਦੀਆਂ ਆਸੇ-ਪਾਸੇ ਦੀਆਂ ਸਾਰੀਆਂ ਦੁਕਾਨਾਂ ਦੇ ਵਿੱਚ ਉਹਨੇ ਪਤਾ ਕਰਿਆ ਵੀ ਇੱਥੇ ਕੋਈ ਲਾਟਰੀ ਵਾਲਾ ਨੌਜਵਾਨ ਜਿਹੜਾ ਹੈਗਾ, ਵੀ ਕੋਈ ਹੈਗਾ ਲਾਟਰੀ ਵੇਚਦਾ।
ਤਾਂ ਜਦੋਂ ਉਹਨੇ ਸਾਰੇ ਭਾਲਿਆ ਤਾਂ ਸਭ ਨੇ ਕਿਹਾ ਵੀ ਇੱਦਾਂ ਦਾ ਇੱਥੇ ਕੋਈ ਲਾਟਰੀ ਵੇਚਣ ਵਾਲਾ ਨਹੀਂ ਹੈ। ਤਾਂ ਉਸਦੀ ਨਾ ਖੁਸ਼ੀ ਦਾ ਟਿਕਾਣਾ ਨਾ ਰਿਹਾ ਵੀ ਮੇਰੇ ਸਾਹਮਣੇ ਗੁਰੂ ਸਾਹਿਬ ਆਪ ਪ੍ਰਤੱਖ ਸੀਗੇ ਤੇ ਮੈਂ ਉਹਨਾਂ ਨੂੰ ਪਛਾਣ ਨਹੀਂ ਪਾਇਆ। ਉਹ ਬਹੁਤ ਜ਼ਿਆਦਾ ਰੋਇਆ। ਹੁਣ ਤੁਸੀਂ ਦੇਖੋ, ਉਹਨੇ darbar sahib ਦੇ ਵਿੱਚ ਪਰਿਕਰਮਾ ਦੇ ਵਿੱਚ ਖੜ੍ਹ ਕੇ ਰੋ ਕੇ ਅੰਦਰੋਂ ਵਿਰਾਗ ਉੱਠ ਕੇ ਗੁਰੂ ਸਾਹਿਬ ਦੇ ਅੱਗੇ ਮਨ ਤੋਂ ਪੁਕਾਰ ਕੇ ਬਿਨਾਂ ਬੋਲੇ ਬਿਨਾਂ ਕੁਝ ਕਹੇ ਅਰਦਾਸ ਕੀਤੀ ਤੇ ਗੁਰੂ ਸਾਹਿਬ ਨੇ ਉਹ ਪ੍ਰਵਾਨ ਕੀਤੀ ਤੇ ਉਹਦੇ ਦੁੱਖੜੇ ਜਿਹੜੇ ਉਹ ਟੁੱਟ ਗਏ। ਠੀਕ ਹੈ ਜੀ, ਇਹ ਸ਼ਾਇਦ ਘਟਨਾ ਤੁਸੀਂ ਸੁਣੀ ਵੀ ਹੋਣੀ ਆ ਬਹੁਤ ਸਾਰਿਆਂ ਨੇ, ਤੇ ਕਮੈਂਟ ਕਰਕੇ ਵੀ ਦੱਸਿਓ ਅਗਰ ਸੁਣੀ ਹੈ। ਤਾਂ ਦੇਖੋ ਕਿਸ ਤਰੀਕੇ ਨਾਲ ਇੱਕ ਸੱਚੀ ਪੁਕਾਰ ਨੇ ਗੁਰੂ ਸਾਹਿਬ ਨੂੰ ਮਤਲਬ ਕਿ ਮਜਬੂਰ ਕਰ ਦਿੱਤਾ ਕਿ ਪ੍ਰਤੱਖ ਗੁਰੂ ਸਾਹਿਬ ਉਹਨਾਂ ਦੇ ਸਾਹਮਣੇ ਹਾਜ਼ਰ ਹੋ ਗਏ। ਕਿੰਨੇ ਭਾਗਾਂ ਵਾਲੇ ਹੋਣਗੇ ਉਹ। ਸੋ ਉਸੇ ਤਰ੍ਹਾਂ ਦੀ ਇੱਕ ਘਟਨਾ ਮੈਂ ਆਪਦੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਪਹਿਲਾਂ ਵੀ ਕਾਫੀ ਵਾਰ ਵੀਡੀਓ 'ਚ ਇਹ ਚੀਜ਼ ਦਾ ਜ਼ਿਕਰ ਕੀਤਾ ਵੀ ਇੱਕ ਵਕਤ ਸਾਡੇ ਤੇ ਇਹੋ ਜਿਹਾ ਆਇਆ ਜਦੋਂ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਬਿਲਕੁਲ ਇਕੱਲੇ ਰਹਿ ਗਏ, ਸਾਡਾ ਕੋਈ ਨਹੀਂ। ਤੇ ਸਾਨੂੰ ਮੈਨੂੰ ਖਾਸ ਕਰ ਇਹ ਲੱਗਦਾ ਸੀ, ਉਹੀ ਸੇਮ ਸਿਚੁਏਸ਼ਨ ਮੇਰੇ ਤੇ ਵੀ ਆ ਚੁੱਕੀ ਸੀ। ਮੈਨੂੰ ਇਹ ਲੱਗਦਾ ਸੀ ਵੀ ਹੁਣ ਜ਼ਿੰਦਗੀ ਦੇ ਵਿੱਚ ਕੋਈ ਰਸਤਾ ਬਾਕੀ ਨਹੀਂ ਹੈਗਾ, ਵੀ ਹੁਣ ਆਪਣੇ ਆਪ ਨੂੰ ਖਤਮ ਕਰ ਲੈਣਾ ਹੀ ਸਾਰੀਆਂ ਮੁਸ਼ਕਿਲਾਂ ਦਾ ਹੱਲ ਹੈ। ਸਾ ਇਹ ਦੇ ਇਹ ਸਮਝ ਲਵੋ ਵੀ ਮੌਤ ਦੀ ਉਹ ਚੀਜ਼ ਮੇਰੇ ਸਾਹਮਣੇ ਸੀ ਤੇ ਮੈਂ ਡਿਸੀਜਨ ਵੀ ਲੈ ਲਿਆ ਸੀ, ਪਰ ਉਸ ਤੋਂ ਬਾਅਦ ਪਤਾ ਨਹੀਂ ਦਿਮਾਗ ਦੇ ਵਿੱਚੋਂ ਕੀ ਖਿਆਲ ਆਇਆ, ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਰੋਈ ਉੱਪਰ ਵੱਲ ਮੂੰਹ ਕਰਕੇ। ਇੱਕ ਮੇਰੀ ਆਦਤ ਹੈ ਜੀ, ਵੈਸੇ ਤਾਂ ਦੇਖੋ ਦਸੇ ਪਾਤਸ਼ਾਹੀਆਂ ਮਹਾਰਾਜ ਇੱਕ ਬਰਾਬਰ ਨੇ, ਇੱਕੋ ਜੋਤ ਨੇ, ਗੁਰੂ ਗ੍ਰੰਥ ਸਾਹਿਬ ਜੀ ਵੀ ਇੱਕੋ ਜੋਤ ਨੇ, ਠੀਕ ਹੈ ਜੀ। ਪਰ ਕਈ ਵਾਰੀ ਹੁੰਦਾ ਵੀ ਸਾਡੇ ਮੂੰਹ ਤੇ ਕਿਸੇ ਗੁਰੂ ਸਾਹਿਬ ਦਾ ਨਾਮ ਜ਼ਿਆਦਾ ਚੜ੍ਹਿਆ ਹੁੰਦਾ। ਸੋ ਮੇਰੇ ਮੂੰਹ ਤੇ ਜਿਹੜਾ ਨਾਮ ਗੁਰੂ ਸਾਹਿਬ ਦਾ ਜਿਹੜਾ ਚੜ੍ਹਿਆ ਹੋਇਆ ਉਹ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਸਵੇਂ ਪਾਤਸ਼ਾਹ ਜੀ। ਮੇਰੇ ਮੂੰਹ ਤੋਂ ਸਭ ਤੋਂ ਪਹਿਲਾਂ ਇਹ ਗੁਰੂ ਸਾਹਿਬਾਨ ਦਾ ਮਤਲਬ ਕਿ ਨਾਮ ਨਿਕਲਦਾ। ਤੇ ਮੈਂ ਮੈਂ ਉਸ ਟਾਈਮ ਵੀ ਮੈਂ ਰੋ ਰਹੀ ਸੀ ਨਾ, ਤਾਂ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਧਿਆ ਕੇ ਇਹ ਸੋਚਿਆ ਵੀ ਗੁਰੂ ਸਾਹਿਬ ਮਹਾਰਾਜ ਜੀ ਕਿਰਪਾ ਕਰੋ, ਜਾਂ ਤਾਂ ਇਹ ਮੁਸ਼ਕਲ ਦੀ ਘੜੀ ਖਤਮ ਕਰ ਦੇਵੋ ਜਾਂ ਫਿਰ ਤੁਸੀਂ ਮੈਨੂੰ ਹੀ ਆਪਣੇ ਕੋਲ ਬੁਲਾ ਲਵੋ। ਉਸ ਟਾਈਮ ਉਸੇ ਦਿਨ ਉਸੇ ਸ਼ਾਮ ਨੂੰ ਜੀ ਗੁਰੂ ਸਾਹਿਬ ਦੇ ਵੱਲੋਂ ਸਮਝ ਲਓ ਇੱਕ ਸੰਦੇਸ਼ ਮੰਨ ਲਓ, ਹੁਕਮ ਮੰਨ ਲਓ ਵੀ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਹੋਈ ਵੀ ਸੈਂਚੀਆਂ ਲੈ ਜਾਵੋ, ਜਿਹਨੇ ਘਰ ਦੇ ਵਿੱਚ ਸਹਿਜ ਪਾਠ ਕਰਨਾ ਹੈ। ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਵੀ ਕਿਉਂ ਨਾ ਜਾ ਕੇ ਸੈਂਚੀਆਂ ਘਰ ਲੈ ਕੇ ਆਵਾਂ, ਮਤਲਬ ਪੋਥੀਆਂ ਸਾਹਿਬ ਘਰ ਲੈ ਕੇ ਆਵਾਂ। ਪਹਿਲਾ ਰੂਪ ਪੋਥੀ ਸਾਹਿਬ ਦਾ ਮਿਲਣਾ ਸੀ ਉਸ ਦਿਨ ਤੇ ਮੈਂ ਚਲੀ ਗਈ। ਲੇਕਿਨ ਘਰਦਿਆਂ ਨੂੰ ਇਹ ਸੀਗਾ ਵੀ ਘਰ ਦੇ ਵਿੱਚ ਗੁਟਕਾ ਸਾਹਿਬ ਵੀ ਹੈਗੇ ਨੇ, ਵੀ ਉਹ ਤੋਂ ਤਾਂ ਇਹ ਪਾਠ ਨਹੀਂ ਕਰ ਰਹੀ, ਕਿਉਂਕਿ ਉਸ ਟਾਈਮ ਮੈਂ ਪਾਠ ਇੰਨਾ ਨਹੀਂ ਕਰਦੀ ਸੀ।
ਤੇ ਵੀ ਚਲੋ ਅਗਰ ਇਹਦੇ ਮਨ ਦੀ ਆ ਤਾਂ ਇਹਨੂੰ ਚਲੇ ਜਾਣ ਦਿਓ। ਮੈਨੂੰ ਨਾ ਉਸ ਦਿਨ ਜਦੋਂ ਮੈਂ ਪਹਿਲਾ ਭਾਗ ਪੋਥੀ ਸਾਹਿਬ ਦਾ ਲੈ ਕੇ ਘਰ ਆ ਰਹੀ ਸੀ, ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀ, ਮੇਰੇ ਅੱਖਾਂ ਦੇ ਵਿੱਚ ਉਸ ਦਿਨ ਹੰਝੂ ਸੀ ਤੇ ਮੇਰਾ ਸਮਝ ਲਓ ਵੀ ਅੱਖਾਂ ਘੱਟ ਦਿਲ ਉਸ ਟਾਈਮ ਜ਼ਿਆਦਾ ਰੋ ਰਿਹਾ ਸੀ। ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਉਸ ਟਾਈਮ ਵੀ ਗੁਰੂ ਸਾਹਿਬ ਜੀ ਆਪ ਚੱਲ ਕੇ ਪ੍ਰਤੱਖ ਘਰ ਵਿੱਚ ਆ ਰਹੇ ਨੇ ਤੇ ਮੈਨੂੰ ਇੱਕ ਉਮੀਦ ਦੀ ਉਹ ਕਿਰਨ ਦਿਖਣੀ ਸ਼ੁਰੂ ਹੋਈ ਵੀ ਮੈਨੂੰ ਪੂਰਾ ਯਕੀਨ ਹੈ ਵੀ ਸਾਡੇ ਹੁਣ ਦਿਨ ਫਿਰਨੇ ਜ਼ਰੂਰ ਸ਼ੁਰੂ ਹੋਣਗੇ। ਤੇ ਦੇਖੋ ਜੀ, ਉਹੀ ਪਰਮਾਤਮਾ ਦੀ ਮਿਹਰ ਹੋਈ, ਅੱਜ ਹੋਰ ਕੱਲ੍ਹ ਹੋਰ, ਥੋੜਾ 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 ਕਰਦੇ ਹੋਏ ਗੁਰੂ ਸਾਹਿਬ ਦੀ ਕਿਰਪਾ ਹੋਣੀ ਸ਼ੁਰੂ ਹੋਈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕਦੇ ਵੀ ਗੁਰੂ ਸਾਹਿਬ ਇਹ ਨਹੀਂ ਵੀ ਅੱਜ ਤੁਸੀਂ ਪਾਠ ਕੀਤਾ ਜਾਂ ਤੁਸੀਂ ਮਹੀਨਾ ਪਾਠ ਕੀਤਾ ਜਾਂ ਸਾਲ ਪਾਠ ਕੀਤਾ ਤਾਂ ਇੱਕਦਮ ਤੁਹਾਡੀ ਝੋਲੀ ਦੇ ਵਿੱਚ ਸਭ ਕੁਝ ਪਾ ਦੇਣਗੇ। ਹਮੇਸ਼ਾ ਪਰਮਾਤਮਾ ਥੋੜਾ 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 ਹੀ ਦੇ ਕੇ ਸਾਨੂੰ ਪਰਖਦੇ ਨੇ ਵੀ ਕੀ ਇਹਨੂੰ ਮਿਲਣ ਤੇ ਡੋਲਦਾ ਤਾਂ ਨਹੀਂ ਜਾਂ ਮੈਨੂੰ ਭੁੱਲਦਾ ਤਾਂ ਨਹੀਂ। ਸੋ ਹਮੇਸ਼ਾ ਵਿਸ਼ਵਾਸ ਰੱਖੋ, ਗੁਰੂ ਸਾਹਿਬ ਥੋੜਾ ਥੋੜਾ ਦੇ ਕੇ ਹੀ ਬਰਕਤ ਪਾਉਂਦੇ ਨੇ। ਸੋ ਇਹ ਸੀ ਮੇਰੀ ਆਪਦੀ ਜ਼ਿੰਦਗੀ ਦਾ ਪਰਸਨਲ ਐਕਸਪੀਰੀਅੰਸ ਵੀ ਜਦੋਂ ਮੈਂ ਇਹ ਤੋਂ ਇਹ ਸਮਝਿਆ ਵੀ ਜਦੋਂ ਸਾਡੇ ਅੰਦਰੋਂ ਵਿਰਾਗ ਉੱਠਦਾ ਹੈ, ਉਹ ਭਾਵਨਾ ਉੱਠਦੀ ਹੈ। ਕਈ ਵਾਰੀ ਤੁਸੀਂ ਵੀ ਇਹ ਚੀਜ਼ ਮਹਿਸੂਸ ਕੀਤੀ ਹੋਣੀ ਆ, ਜਦੋਂ ਤੁਸੀਂ ਪਾਠ ਕਰਨ ਬੈਠਦੇ ਹੋਵੋਗੇ ਤਾਂ ਤੁਹਾਡੇ ਅੰਦਰੋਂ ਇੱਕ ਜਦੋਂ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਨਾ, ਉਦੋਂ ਸਪੈਸ਼ਲ ਇਹ ਚੀਜ਼ ਹੁੰਦੀ ਆ, ਤਾਂ ਉਦੋਂ ਤੁਹਾਨੂੰ ਗੁਰੂ ਸਾਹਿਬ ਤੱਕਦੇ ਹੀ ਤੁਹਾਡੀ ਅੱਖਾਂ ਦੇ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਹੋਣਗੇ। ਸ਼ਾਇਦ ਗੁਰੂ ਘਰ ਜਾ ਕੇ ਵੀ ਕਈਆਂ ਦੇ ਨਾਲ ਇਹ ਚੀਜ਼ ਹੁੰਦੀ ਹੋ। ਤਾਂ ਹਮੇਸ਼ਾ ਇਹ ਚੀਜ਼ ਸਮਝਿਓ ਉਸ ਟਾਈਮ ਵੀ ਅਗਰ ਉਹ ਚੀਜ਼ ਅੰਦਰੋਂ ਆਪਣੇ ਆਪ ਉੱਠ ਰਹੀ ਹੈ ਨਾ, ਤਾਂ ਪਰਮਾਤਮਾ ਤੁਹਾਡੇ ਬਹੁਤ ਜ਼ਿਆਦਾ ਨੇੜੇ ਨੇ, ਇਹ ਇਸ ਚੀਜ਼ ਦੀ ਨਿਸ਼ਾਨੀ ਹੈ। ਸੋ ਅਗਰ ਤੁਹਾਡੇ ਨਾਲ ਵੀ ਇਹ ਚੀਜ਼ ਹੋ ਰਹੀ ਹੈ ਤਾਂ ਫਿਰ ਤੁਸੀਂ ਵੀ ਇਹ ਸਮਝ ਲਓ ਵੀ ਤੁਹਾਡੇ ਤੇ ਵੀ ਮਹਾਰਾਜ ਦੀ ਕਿਰਪਾ ਹੋਣ ਵਾਲੀ ਹੈ। ਬਸ ਵਿਸ਼ਵਾਸ ਰੱਖੋ, ਭਾਵਨਾ ਪੱਕੀ ਰੱਖੋ, ਸੋਚ ਚੰਗੀ ਤੇ ਸੁੱਚੀ ਰੱਖੋ, ਹਮੇਸ਼ਾ ਸੱਚ ਪੱਖ ਦੀ ਗੱਲ ਕਰੋ, ਹਮੇਸ਼ਾ ਸੱਚ ਦੇ ਨਾਲ ਖੜੋ, ਪਰਮਾਤਮਾ ਹਮੇਸ਼ਾ ਕਿਰਪਾ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।